ਮਿਸ਼ਨ ਦੀ ਪਬਲਿਕ ਸਕੂਲ ਦੀਆਂ ਜਿਹੜੀਆਂ ਧੀਆਂ ਨੇ, ਉਹਨਾਂ ਨੇ ਬੜਾ ਮਾਣ ਵਧਾਇਆ ਅਤੇ ਮਾਰਸ਼ਲ ਆਰਟ ਜਿਹੜੀ ਗੇਮ ਹੈ ਗੱਤਕਾ, ਉਸ ਵਿੱਚ ਨੈਸ਼ਨਲ ਤੱਕ ਖੇਡ ਕੇ ਆਈਆਂ ਨੇ। ਕੋਚ ਸਾਹਿਬ, ਅੱਜ ਸਭ ਤੋਂ ਵੱਧ ਖੁਸ਼ੀ ਕੋਚ ਨੂੰ ਹੁੰਦੀ ਆ, ਕਿਉਂਕਿ ਇਹਨੇ ਜਿਹੜੀਆਂ ਧੀਆਂ ਨੇ ਬੜਾ ਮਾਣ ਵਧਾਇਆ। ਕੋਚ ਦੀ ਕਿੰਨੀ ਕੁ ਮਿਹਨਤ ਹੁੰਦੀ ਆ ਇਹਨਾਂ ਨੂੰ ਬੱਚਿਆਂ ਨੂੰ ਅੱਗੇ ਲਿਆਉਣ ਵਾਸਤੇ, ਕਿੰਨੇ ਕੁ ਦਿਨ ਰਾਤ ਬੱਚਿਆਂ ਨੇ ਮਿਹਨਤ ਕੀਤੀ ਸੀ?
ਖੁਸ਼ੀ ਤੇ ਬਹੁਤ ਹੁੰਦੀ ਆ ਕਿ ਜਦੋਂ ਬੱਚੇ ਇਸ ਵੱਡੇ ਲੈਵਲ ਤੋਂ ਜਿੱਤ ਕੇ ਆਉਂਦੇ ਆ ਤੇ ਖੁਸ਼ੀ ਤੇ ਹੁੰਦੀ ਆ।
ਅੱਜ ਕੱਲ੍ਹ ਕੁੜੀਆਂ ਮੋਬਾਈਲਾਂ 'ਚ ਬਿਜ਼ੀ ਰਹਿੰਦੀਆਂ ਨੇ, ਅਸੀਂ ਦੇਖਿਆ। ਤੁਸੀਂ ਨਹੀਂ ਮੋਬਾਈਲ ਚਲਾਉਂਦੇ?
ਨਹੀਂ, ਚਲਾਉਂਦੇ ਹਾਂ, ਬਟ ਆਪਣੀ ਲਿਮਿਟ 'ਚ, ਇੰਨਾ ਜ਼ਿਆਦਾ ਵੀ ਨਹੀਂ ਕਿ ਆਪਣੀ ਗੇਮ ਆਪਣੀ ਗੇਮ ਵੱਲ ਵੀ ਧਿਆਨ ਦਿੰਦੇ ਹਾਂ ਅਤੇ ਆਪਣੇ ਮਤਲਬ ਕਿ ਘਰ ਦਾ ਵੀ ਥੋੜ੍ਹਾ ਦੇਖਣਾ ਪੈਂਦਾ ਆ। ਮੈਂ ਆਪਣੇ ਮੰਮਾ ਉਹਨਾਂ ਨਾਲ ਗੱਲ ਕੀਤੀ ਸੀ ਅਤੇ ਉਹਨਾਂ ਨਾਲ ਗੱਲ ਹੋਈ ਅਤੇ ਕਹਿੰਦੇ ਕਿ ਕੀ ਬਣਿਆ? ਮੈਂ ਕਿਹਾ ਮੇਰੀ ਫਸਟ ਪੋਜੀਸ਼ਨ ਆਈ ਆ, ਅਤੇ ਮੰਮਾ ਨਾ ਮਤਲਬ ਥੋੜ੍ਹਾ ਇਮੋਸ਼ਨਲ ਹੋ ਗਏ। ਕਹਿੰਦੇ ਮੈਂ ਕਦੇ ਸੋਚਿਆ ਨਹੀਂ ਸੀ ਕਿ ਤੂੰ ਇੱਥੋਂ ਤੱਕ ਆਏਂਗੀ ਅਤੇ ਮੈਂ ਚਾਹੁੰਦੀ ਹਾਂ ਕਿ ਤੂੰ ਥੋੜ੍ਹਾ ਹੋਰ ਅੱਗੇ ਜਾਵੇਂ।
ਅੱਖਾਂ ਕਿਉਂ ਭਰ ਆਈਆਂ ਅੱਜ ਮਨ 'ਚ, ਅੱਖਾਂ ਕਿਉਂ ਅੱਜ ਅੱਥਰੂ ਆ ਗਏ ਨੇ, ਖੁਸ਼ੀ ਦੇ ਨੇ ਜਾਂ ਕਿਸ ਤਰ੍ਹਾਂ ਮਨ 'ਚ ਮ- ਅੱਖਾਂ ਕੋ ਮਨ ਕਿਉਂ ਭਰ ਆਇਆ ਹੈ?
ਖੁਸ਼ੀ ਦੇ ਹੀ ਆ ਸਰ।
ਜ਼ੋਨ ਦੇ ਵਿੱਚੋਂ ਬੱਚੀਆਂ ਨੇ ਨਾ ਅੰਡਰ ਚੌਦਾਂ, ਅੰਡਰ ਸਤਾਰਾਂ, ਅੰਡਰ ਉੱਨੀ ਚੋਂ ਓਵਰਆਲ ਟਰੋਫੀ ਲਈ ਨਾ, ਤੇ ਉੱਥੋਂ ਦੇ ਪ੍ਰਿੰਸੀਪਲ ਕਹਿਣ ਡੇ ਸੀ ਵੀ ਤੁਸੀਂ ਇਹ ਸਾਰੀਆਂ ਟਰੋਫੀਆਂ ਲੈ ਚੱਲੇ ਜੇ, ਇਹ ਮਿਸ਼ਨ ਦੀਪ ਨੂੰ ਸਾਰੀਆਂ ਜਾਣੀਆਂ ਆ। ਤੇ ਮੈਂ ਉੱਥੇ ਬੜਾ ਮਾਣ ਮਹਿਸੂਸ ਕੀਤਾ। ਮੈਂ ਕਿਹਾ ਮੈਡਮ, ਸਾਡੇ ਬੱਚੇ ਮਿਹਨਤ ਬੜੀ ਕਰਦੇ ਆ।
ਇਹ ਸਾਡੇ ਮਿਸ਼ਨ ਦੀ ਪਬਲਿਕ ਸਕੂਲ ਦੇ ਬੱਚੇ ਨੇ ਤੇ ਇਹ ਸਾਡੇ ਲਈ ਤੇ ਬੜੀ ਬਹੁਤ ਹੀ ਖੁਸ਼ੀ ਵਾਲੀ ਤੇ ਮਾਣ ਵਾਲੀ ਗੱਲ ਹੈ ਕਿ ਸਾਡੀ ਬੱਚੀਆਂ ਨੇ, ਮਤਲਬ ਬੇਟੀਆਂ ਨੇ, ਜਿਨ੍ਹਾਂ ਨੇ ਸਾਡਾ ਸਾਡਾ ਮਤਲਬ ਸਿਰ ਉੱਚਾ ਕੀਤਾ ਹੈ। ਸਾਡੇ ਇੱਥੇ ਬੱਚਿਆਂ ਨੂੰ ਤਬਲਾ, ਹਾਰਮੋਨੀਅਮ, ਸਾਰੀਆਂ ਚੀਜ਼ਾਂ, ਫੈਂਸਿੰਗ ਵੀ ਹੈਗੀ ਹੈ, ਗੱਤਕਾ ਜਿਹੜੀ ਮਾਰਸ਼ਲ ਆਰਟ ਹੈ, ਇਹ ਵੀ ਸਿਖਾਈ ਜਾਂਦੀ ਹੈ। ਸਾਡੇ ਬੱਚੇ ਫੈਂਸਿੰਗ 'ਚ ਵੀ ਗਏ ਨੇ ਖੇਡਣ ਵਾਸਤੇ ਤੇ ਇਹ ਜਿਹੜੇ ਗੱਤਕੇ ਵਾਲੇ ਬੱਚੇ ਹੈ, ਇਹ ਨੈਸ਼ਨਲ ਲੈਵਲ ਤੇ ਗਏ ਸੀ ਤੇ ਇਹ ਬੱਚੇ ਸਾਰੇ ਹੀ, ਜਿੰਨੇ ਬੱਚੇ ਗਏ, ਸਾਰੇ ਜਿੱਤ ਕੇ ਆਏ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਜਿੱਥੇ ਕਿ ਮਿਸ਼ਨ ਦੀ ਪਬਲਿਕ ਸਕੂਲ ਦੀਆਂ ਜਿਹੜੀਆਂ ਧੀਆਂ ਨੇ, ਉਹਨਾਂ ਨੇ ਬੜਾ ਮਾਣ ਵਧਾਇਆ ਅਤੇ ਮਾਰਸ਼ਲ ਆਰਟ ਜਿਹੜੀ ਗੇਮ ਹੈ ਗੱਤਕਾ, ਉਸ ਵਿੱਚ ਨੈਸ਼ਨਲ ਤੱਕ ਖੇਡ ਕੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਇੱਥੋਂ ਦੇ ਜਿਹੜੇ ਕੋਚ ਨੇ ਸਰਦਾਰ ਜਗਜੀਤ ਸਿੰਘ, ਇਹਨਾਂ ਦੀ ਮਿਹਨਤ ਕਰਕੇ ਇਹ ਜਿਹੜੀਆਂ ਬੱਚੀਆਂ ਨੇ ਨੈਸ਼ਨਲ ਤੱਕ ਖੇਡ ਕੇ ਆਈਆਂ ਨੇ, ਗੋਲਡ ਮੈਡਲ ਤੇ ਬਰਾਊਨ ਮੈਡਲ ਤੇ ਸਿਲਵਰ ਮੈਡਲ ਜਿਹੜੀ ਜਿੱਤ ਕੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ। ਅਤੇ ਇਹਨਾਂ ਦਾ ਅੱਜ ਭਰਵਾਂ ਸਵਾਗਤ ਕੀਤਾ ਗਿਆ ਸਟੇਸ਼ਨ ਉੱਤੇ ਢੋਲ ਧਮਾਕੇ ਦੇ ਨਾਲ। ਸਕੂਲ ਦੇ ਸਟਾਫ ਵੱਲੋਂ ਵੱਡਾ ਜਿਹੜਾ ਮਾਣ ਦਿੱਤਾ ਗਿਆ ਵਾ ਅਤੇ ਧੀਆਂ ਨੇ ਜਿੱਥੇ ਆਪਣਾ ਮਾਣ ਵਧਾਇਆ, ਆਪਣੇ ਸਕੂਲ ਦਾ ਤੇ ਆਪਣੇ ਪੰਜਾਬ ਦਾ ਨਾਮ ਵਧਾਇਆ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਕੋਚ ਸਾਹਿਬ, ਗੱਲਬਾਤ ਜ਼ਰੂਰ ਕਰਾਂਗੇ। ਅ, ਕੋਚ ਸਾਹਿਬ, ਅੱਜ ਸਭ ਤੋਂ ਵੱਧ ਖੁਸ਼ੀ ਕੋਚ ਨੂੰ ਹੁੰਦੀ ਆ, ਕਿਉਂਕਿ ਇਹਨੇ ਜਿਹੜੀਆਂ ਧੀਆਂ ਨੇ ਬੜਾ ਮਾਣ ਵਧਾਇਆ। ਕੋਚ ਦੀ ਕਿੰਨੀ ਕੁ ਮਿਹਨਤ ਹੁੰਦੀ ਆ ਇਹਨਾਂ ਨੂੰ ਬੱਚਿਆਂ ਨੂੰ ਅੱਗੇ ਲਿਆਉਣ ਵਾਸਤੇ, ਕਿੰਨੇ ਕੁ ਦਿਨ ਰਾਤ ਬੱਚਿਆਂ ਨੇ ਮਿਹਨਤ ਕੀਤੀ ਸੀ?
ਖੁਸ਼ੀ ਦਾ ਤੇ ਕੋਈ ਟਿਕਾਣਾ ਨਹੀਂ ਹੈ ਸਰ। ਖੁਸ਼ੀ ਤੇ ਬਹੁਤ ਹੁੰਦੀ ਆ ਕਿ ਜਦੋਂ ਬੱਚੇ ਇਸ ਵੱਡੇ ਲੈਵਲ ਤੋਂ ਜਿੱਤ ਕੇ ਆਉਂਦੇ ਆ ਤੇ ਖੁਸ਼ੀ ਤੇ ਹੁੰਦੀ ਆ। ਖੁਸ਼ੀ ਸਾਨੂੰ ਆ, ਸਟਾਫ ਨੂੰ ਆ, ਪੂਰੇ ਜ਼ਿਲ੍ਹੇ ਅੰਮ੍ਰਿਤਸਰ ਦੇ ਵੱਲੋਂ ਮੈਂ ਇਹਨਾਂ ਦਾ ਪਰਮਾਤਮਾ ਦਾ ਥੈਂਕਫੁਲ ਕਰਦਾ ਵੀ ਇਹਨਾਂ ਬੱਚਿਆਂ ਨੇ ਮਿਹਨਤ ਕੀਤੀ ਆ ਤੇ ਸਾਰੇ ਇੱਥੋਂ ਤੱਕ ਪਹੁੰਚੇ ਆ। ਮਿਹਨਤ ਬਹੁਤ ਕੀਤੀ ਆ ਇਹਨਾਂ ਬੱਚਿਆਂ ਨੇ ਤੇ ਕੁਛ ਕਹਿ ਨਹੀਂ ਸਕਦੇ ਕਿ ਕੀ ਮਤਲਬ ਕਿ ਖੁਸ਼ੀ ਦਾ ਟਿਕਾਣਾ ਕੋਈ ਨਹੀਂ।
ਮੈਨੂੰ ਇਹ ਦੱਸੋ ਵੀ ਪਹਿਲੀ ਵਾਰੀ ਨੈਸ਼ਨਲ ਖੇਡ ਗਈਆਂ ਨੇ, ਕਿੰਨੇ ਕੁ ਸਟੇਟਾਂ ਦੇ ਉੱਥੇ ਬੱਚੇ ਆਏ ਸੀ, ਕੰਪੀਟੀਸ਼ਨ ਕਿੰਨਾ ਕੁ ਟਫ ਹੁੰਦਾ ਜਦੋਂ ਪੰਜਾਬ ਦੀਆਂ ਸਾਡੀਆਂ ਧੀਆਂ ਗਈਆਂ ਸੀ, ਇਹਨਾਂ ਵਾਸਤੇ ਪਹਿਲੀ ਵਾਰੀ ਸ਼ਾਇਦ ਨੈਸ਼ਨਲ ਗਈਆਂ ਨੇ, ਉੱਥੋਂ ਦਾ ਮਾਹੌਲ ਵੇਖ ਕੇ ਉੱਥੋਂ ਦਾ ਕਿੰਨੇ ਕੁ ਜਦੋਂ ਸਟੇਟਾਂ ਦੇ ਲੋਕ ਪਹੁੰਚੇ ਸੀ, ਜਿਹੜੇ ਬੱਚੇ ਲੈ ਕੇ ਆਏ ਸੀ, ਮੁਕਾਬਲਾ ਕਿੰਨਾ ਕੁ ਹੋਇਆ ਸੀ ਉੱਥੋਂ ਦਾ?
ਮੁਕਾਬਲਾ ਤਾਂ ਬਹੁਤ ਟਫ ਹੀ ਸਭ। ਮੁਕਾਬਲਾ ਇੱਦਾਂ ਆ ਵੀ ਸਾਡੇ ਇਹਦੇ ਜ਼ੋਨ ਤੋਂ ਲੈ ਕੇ ਇਹ ਜ਼ੋਨ, ਫਿਰ ਡਿਸਟ੍ਰਿਕਟ, ਸਟੇਟ, ਇਹਨਾਂ ਬੱਚਿਆਂ ਨੇ ਮਾਰ ਕੇ ਮਾਰੇ ਆ। ਗੋਲਡ ਮੈਸ, ਸਿਲਵਰ ਅਤੇ ਗੋਲਡ ਵਾਲੇ ਹੀ ਅੱਗੇ ਜਾਂਦੇ ਆ। ਇਹਨਾਂ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ ਅਤੇ ਮੁਕਾਬਲਾ ਵੀ ਬਹੁਤ ਟਫ ਸੀ ਕਿਉਂਕਿ ਇਹ ਸੋਲਾਂ ਸਟੇਟਾਂ ਆਈਆਂ ਸਰ।
ਕਿੰਨੇ ਕੁ ਸਟੇਟ ਦੇ ਲੋਕ ਆਏ ਸੀ?
ਹਾਂਜੀ
ਤੇ ਮੈਨੂੰ ਇਹ ਦੱਸੋ ਵੀ ਹੁਣ ਤੁਸੀਂ ਸਟੇਸ਼ਨ ਤੇ ਆਏ ਹੋ ਅੰਮ੍ਰਿਤਸਰ ਸਾਹਿਬ, ਕਿਸ ਤਰ੍ਹਾਂ ਤੁਹਾਡਾ ਸਵਾ- ਸਵਾਗਤ ਕੀਤਾ ਗਿਆ ਤੇ ਮਨ ਨੂੰ ਕਿੰਨੀ ਖੁਸ਼ੀ ਹੋਈ, ਕਿ ਸੋਚਿਆ ਸੀ ਇਸ ਤਰ੍ਹਾਂ ਸਵਾਗਤ ਤੁਹਾਡਾ ਕੀਤਾ ਜਾਊਗਾ?
ਸਰ, ਮੈਂ ਸਟਾਫ ਦਾ, ਡਿਸਟ੍ਰਿਕਟ ਬੋਡੀ ਦਾ, ਇਹਨਾਂ ਦਾ ਬਹੁਤ ਥੈਂਕਫੁਲ ਹਾਂ ਕਿ ਅਸੀਂ ਜਦੋਂ ਐਂਟਰ ਹੋਏ ਹਾਂ ਅਤੇ ਇਹਨਾਂ ਨੇ ਢੋਲ ਢਮੱਕਿਆਂ ਦੇ ਨਾਲ ਬੱਚਿਆਂ ਨੂੰ ਸਰੋਪਾਓ, ਫਲਾਵਰ ਅਤੇ ਸਿਹਰੇ ਪਾ ਕੇ ਸਨਮਾਨਿਤ ਕੀਤਾ ਅਤੇ ਬਹੁਤ ਵਧੀਆ ਲੱਗਾ ਸਰ। ਇਹ ਬਹੁਤ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਆ ਕਿ ਇਹ ਇਹਨਾਂ ਬੱਚਿਆਂ ਨੂੰ ਇੰਨਾ ਮਾਨ ਸਨਮਾਨ ਮਿਲਿਆ। ਇਹ ਚਲੋ ਸਾਰਿਆਂ ਦਾ ਥੈਂਕਫੁਲ ਜੀ।
ਮੈਨੂੰ ਇਹ ਦੱਸੋ ਵੀ ਇਹ ਜਿਹੜੀਆਂ ਬੱਚੀਆਂ ਨੇ ਆਮ ਘਰਾਂ ਦੀਆਂ ਨੇ, ਆਮ ਪਰਿਵਾਰਾਂ ਦੀਆਂ ਨੇ, ਕਦੀ ਸੋਚਿਆ ਸੀ ਬੱਚਿਆਂ ਨੇ ਵੀ ਇਸ ਤਰ੍ਹਾਂ ਮਾਨ ਸਨਮਾਨ ਮਿਲੂਗਾ? ਪਰਿਵਾਰਕ ਮੈਂਬਰਾਂ ਦੀ ਕਿੰਨੀ ਕੁ ਸਪੋਰਟ ਆ ਤੇ ਖਾਸ ਕਰਕੇ ਕੋਚ ਸਾਹਿਬ ਜਿਹੜੀ ਆ ਮਾਰਸ਼ਲ ਆਰਟ ਜਿਹੜੀ ਗੱਤਕਾ ਵਾ, ਇਹ ਧੀਆਂ ਵਾਸਤੇ ਕਿੰਨਾ ਕੁ ਜ਼ਰੂਰੀ ਹੈਗੀਆਂ ਨੇ?
ਇਹ ਮਾਰਸ਼ਲ ਆਰਟ ਤੇ ਹਰ ਕਿਸੇ ਵਾਸਤੇ ਸਿੱਖਣਾ ਬਹੁਤ ਜ਼ਰੂਰੀ ਆ, ਖਾਸ ਕਰਕੇ ਕਿ ਇਹਨਾਂ ਬੱਚਿਆਂ ਵਾਸਤੇ ਆਪਣੀ ਸਵੈ ਰੱਖਿਆ ਲਈ ਤੇ ਇਹ ਇਹਨਾਂ ਸਿੱਖਣਾ ਬਹੁਤ ਜ਼ਰੂਰੀ ਆ ਸਰ। ਅਤੇ ਬਾਕੀ ਇਹ ਵੀ ਇਹਨਾਂ ਨੇ ਜੋ ਵੀ ਮਿਹਨਤ ਬਹੁਤ ਕੀਤੀ ਆ, ਇਹਨਾਂ ਦੇ ਪਰਿਵਾਰ ਦਾ ਬਹੁਤ ਸਹਿਯੋਗ ਆ ਕਿ ਇੱਕ ਇਹ ਪਰਿਵਾਰ ਦਾ, ਸਟਾਫ ਦਾ, ਪੂਰੇ ਦਾ ਸਹਿਯੋਗ ਹੀ ਤੇ ਸਾਰਾ ਹੀ ਇੱਥੋਂ ਤੱਕ ਪਹੁੰਚ ਸਕੇ।
ਪਰ ਅਸੀਂ ਦੇਖਿਆ ਅੱਜ ਕੱਲ੍ਹ ਦੀਆਂ ਧੀਆਂ ਜਿਹੜੀਆਂ ਅਸੀਂ ਦੇਖਿਆ ਖਾਸ ਕਰਕੇ ਮੋਬਾਈਲਾਂ 'ਚ ਜ਼ਿਆਦਾ ਬਿਜੀ ਰਹਿੰਦੀਆਂ ਨੇ, ਟ- ਖਾਸ ਕਰਕੇ ਰੀਲਾਂ ਬਣਾਉਣ ਵਿੱਚ ਜ਼ਿਆਦਾਤਰ ਜਾਂ ਸੋਸ਼ਲ ਮੀਡੀਆ ਬੜਾ ਚਲਾਉਂਦੀਆਂ ਨੇ। ਕੀ ਲੱਗਦਾ ਵੀ ਸੋਸ਼ਲ ਮੀਡੀਆ ਮੋਬਾਈਲਾਂ ਤੋਂ ਦੂਰ ਰਹਿ ਕੇ ਇਸ ਤਰ੍ਹਾਂ ਜਿਹੜੀ ਮਾਰਸ਼ਲ ਆਰਟ ਜਿਹੜੀ ਗੇਮ ਆ ਸਾਡੀ, ਜਿਹੜੀ ਇਹ ਸਿੱਖੀ ਦੀ ਗੇਮ ਆ, ਇਸ ਵਿੱਚ ਅੱਗੇ ਆਉਣਾ ਚਾਹੀਦਾ ਵਾ, ਜਿੱਥੇ ਕਿ ਆਪ ਆਪਣੇ ਆਪ ਤੇ ਆਤਮ ਨਿਰਭਰ ਹੋ ਸਕਣ?
ਮੈਂ ਵੀਰ ਜੀ ਤੁਹਾਡੇ ਮਾਧਿਅਮ ਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਹੀ ਕਹਿਣਾ ਚਾਹਾਂਗਾ ਕਿ ਇਹ ਬੱਚਿਆਂ ਨੂੰ ਨਾ ਜਿਹੜੇ ਫੋਨ ਫੜਾ ਦਿੰਦੇ ਆ, ਮੈਂ ਅੱਗੇ ਅੱਗੇ ਵੀ ਬੇਨਤੀ ਕੀਤੀ ਸੀ ਵੀ ਛੋਟੇ ਛੋਟੇ ਬੱਚਿਆਂ ਨੂੰ, ਉਹਨਾਂ ਨੂੰ ਬੋਲਣਾ ਨਹੀਂ ਆਉਂਦਾ, ਕੁਛ ਕਰਨਾ ਨਹੀਂ ਆਉਂਦਾ ਅਤੇ ਫੋਨ ਅੱਗੇ ਰੱਖ ਦਿੰਦੀਆਂ ਮਾਵਾਂ। ਅਤੇ ਇਹ ਬੱਚੀਆਂ ਜਿਹੜੀਆਂ ਇਸ ਮੀਡੀਆ ਦਾ ਜਿੱਥੇ ਸਾਨੂੰ ਫਾਇਦਾ ਤੇ ਉੱਥੇ ਨੁਕਸਾਨ ਵੀ ਬੜੇ ਹੁੰਦੇ ਆ। ਤੇ ਇਹ ਇਹ ਆ ਵੀ ਜਿਹੜੀਆਂ ਜ- ਗੇਮਾਂ ਦੇ ਨਾਲ ਭਗਵੰਤ ਮਾਨ ਨੇ ਖੇਡਾਂ ਸ਼ੁਰੂ ਕੀਤੀਆਂ, ਬਹੁਤ ਵਧੀਆ ਕੀਤਾ। ਅਸੀਂ ਆ ਤਕਰੀਬਨ ਪੈਂਤੀ ਸਾਲ ਤੋਂ ਮੈਂ ਇਸ ਫੀਲਡ ਦੇ ਵਿੱਚ ਸੇਵਾ ਕਰ ਰਿਹਾ। ਮੇਰੇ ਆਪਣੇ ਪੰਦਰਾਂ ਸ ਮੈਂ ਅ, ਸੰਸਥਾਵਾਂ ਦੇ ਵਿੱਚ ਕੰਮ ਕਰ ਚੁੱਕਾ ਹਾਂ। ਫਿਰ ਮੇਰੇ ਕੋਲ ਮੇਰੇ ਆਪਣੇ ਦੋ ਸੈਂਟਰ ਆ। ਤੇ ਇਹਨਾਂ ਬੱਚੀਆਂ ਅ, ਨੂੰ ਮੈਂ ਇਹੋ ਹੀ ਅਪੀਲ ਕਰਾਂਗਾ ਵੀ ਇਹ ਅ, ਸਾਰੇ ਜਣੇ ਨਾ ਇਹ ਫੋਨ ਤੋਂ ਥੋੜ੍ਹਾ ਜਿਹਾ ਧਿਆਨ ਹਟਾਉਣ ਤੇ ਇੱਧਰਲੇ ਬੰਨੇ ਆਉਣ, ਗੇਮਾਂ ਨਾਲ ਜੁੜਨਗੇ ਤੇ ਫਿਜ਼ੀਕਲ ਫਿਟ ਰਹਿਣਗੇ। ਜਿਹੜਾ ਫਿਜ਼ੀਕਲ ਫਿਟ ਆ, ਉਹ ਸਾਰਾ ਕੁਛ ਹੀ ਕਰ ਸਕਦਾ ਹੈ ਸਰ।
ਮੈਨੂੰ ਇਸ ਤੋਂ ਵੀ ਇਸ 'ਤੇ ਗੱਲ ਕਰੀਏ ਕੋਚ ਸਾਹਿਬ, ਕਿੰਨੇ ਕੁ ਅ, ਦਿਨ ਰਾਤ ਪ੍ਰੈਕਟਿਸ ਕਰਨੀ ਪਈ, ਕਿੰਨਾ ਕੁ ਜ਼ਰੂਰੀ ਸੀ ਇਹ ਚੀਜ਼ ਨੂੰ ਲੈ ਕੇ ਤੇ ਕਿੰਨੇ ਕੁ ਮਿਹਨਤ ਕਰਨੀ ਪਈ ਤੁਹਾਨੂੰ ਚੀਜ਼ ਨੂੰ ਲੈ ਕੇ?
ਮਿਹਨਤ ਤੇ ਸਰ ਬਹੁਤ ਕਰਨੀ ਪੈਂਦੀ ਆ, ਹਰ ਕਿਸੇ ਗੇਮ ਲਈ ਜ਼ਰੂਰੀ ਆ, ਪਰ ਸਾਡੀ ਜਿਹੜੀ ਗੇਮ ਆ ਨਾ, ਉਹ ਇੱਕ ਅਲੱਗ ਆ, ਕਿਉਂਕਿ ਇਹ ਹੈਗੀ ਆ ਅ, ਜੰਗਜੂ ਖੇਡ ਆ। ਇਹ ਇੰਨੀ ਕੁ ਫਾਸਟ ਆ ਕਿ ਇੱਕ ਪਲਕ ਝਪਕਦਿਆਂ ਵੀ ਇਹ ਗੜਬੜ ਹੋ ਜਾਂਦੀ ਆ ਤੇ ਬੱਚਿਆਂ ਨੂੰ ਇਹ ਮਿਹਨਤ ਕਰਨੀ ਪੈਂਦੀ ਆ ਜੀ ਬਹੁਤ ਜ਼ਿਆਦਾ। ਤੇ ਇਹਦੇ ਵਿੱਚੋਂ ਹੁਣ ਮੈਨੂੰ ਕਹਿ ਰਹੇ ਅਸੀਂ ਜਦੋਂ ਜ਼ੋਨ ਦੇ ਵਿੱਚੋਂ ਬੱਚੀਆਂ ਨੇ ਨਾ ਅੰਡਰ ਚੌਦਾਂ, ਅੰਡਰ ਸਤਾਰਾਂ, ਅੰਡਰ ਉੱਨੀ ਚੋਂ ਓਵਰਆਲ ਟਰੋਫੀ ਲਈ ਨਾ, ਤੇ ਉੱਥੋਂ ਦੇ ਪ੍ਰਿੰਸੀਪਲ ਕਹਿਣ ਡੇ ਸੀ ਵੀ ਤੁਸੀਂ ਇਹ ਸਾਰੀਆਂ ਟਰੋਫੀਆਂ ਲੈ ਚੱਲੇ ਜੇ, ਇਹ ਮਿਸ਼ਨ ਦੀਪ ਨੂੰ ਸਾਰੀਆਂ ਜਾਣੀਆਂ ਆ। ਤੇ ਮੈਂ ਉੱਥੇ ਬੜਾ ਮਾਣ ਮਹਿਸੂਸ ਕੀਤਾ। ਮੈਂ ਕਿਹਾ, ਮੈਡਮ, ਸਾਡੇ ਬੱਚੇ ਮਿਹਨਤ ਬੜੀ ਕਰਦੇ ਆ। ਪੇਰੈਂਟਸ ਦਾ ਕੋਲੋਂ ਵੀ ਇਹ ਕਿਤੇ ਨਾ ਕਿਤੇ ਪੇਰੈਂਟਸ ਵੀ ਗੁੱਸੇ ਹੁੰਦੇ ਆ ਕਿ ਜਦੋਂ ਨੰਬਰ ਘੱਟ ਆਉਂਦੇ ਆ, ਟੀਚਰ ਦਬਕੇ ਮਾਰਦੇ ਤੇ ਉਹ ਕ- ਕਰਦੇ ਆ। ਫਿਰ ਉਹਨਾਂ ਨੂੰ ਸਮਝਾਉਣਾ ਪੈਂਦਾ ਵੀ ਜਿ- ਜਿੱਥੇ ਤੁਹਾਡੀਆਂ ਬੱਚੀਆਂ ਪਹੁੰਚ ਗਈਆਂ ਨਾ, ਉੱਥੇ ਪਹੁੰਚਣਾ ਬੜਾ ਔਖਾ। ਤੇ ਤੁਸੀਂ ਇਹ ਵੇਖੋ ਵੀ ਜਿੱਥੇ ਖਲੋ ਕੇ ਕੋਈ ਇੰਨੀ ਇੰਨੀ ਅ, ਇਹਨਾਂ ਬਾਰੇ ਕੋਈ ਗੱਲ ਕਰਦਾ, ਇੰਨੀ ਵਡਿਆਈ ਮਿਲਦੀ ਆ, ਤੇ ਸਾਡਾ ਵੀ ਅ, ਮਾਣ ਅ, ਨਾਲ ਸੀਨਾ ਚੌੜਾ ਹੁੰਦਾ ਵੀ ਸਾਡੀਆਂ ਬੱਚੀਆਂ ਨੇ ਨਾਮਨਾ ਖੱਟਿਆ ਕਿ ਕਿੰਨੇ ਸਕੂਲਾਂ ਦੇ ਵਿੱਚੋਂ, ਕਿੰਨੀਆਂ ਸੰਸਥਾਵਾਂ ਦੇ ਵਿੱਚੋਂ ਉੱਭਰ ਕੇ ਅੱਗੇ ਆਈਆਂ।
ਕੀ ਲੱਗਦਾ ਕੋਚ ਸਾਹਿਬ, ਇਸ ਤਰ੍ਹਾਂ ਦੀ ਜਿਹੜੀ ਆ ਮਾਰਸ਼ਲ ਆਰਟ ਗੇਮ ਆ, ਗੱਤਕਾ ਵਾ, ਹਰ ਇੱਕ ਸਕੂਲ ਵਿੱਚ ਹੋਣੀ ਚਾਹੀਦੀ ਆ, ਹਰ ਇੱਕ ਧੀਆਂ ਨੂੰ ਜਿਹੜੀ ਆ ਅੱਗੇ ਆਉਣਾ ਚਾਹੀਦਾ, ਜਿਹੜੀ ਮਾਰਸ਼ਲ ਗੇਮ ਆ ਸਿੱਖਣੀ ਵੀ ਚਾਹੀਦੀ ਆ?
ਜ਼ਰੂਰ ਜ਼ਰੂਰ ਸਰ, ਮੈਂ ਪੈਂਤੀ ਸਾਲ ਤੋਂ ਸੇਵਾ ਕਰ ਰਿਹਾ ਹਾਂ ਤੇ ਮੈਂ ਇੱਕ ਤੁਹਾਡੇ ਮਾਧਿਅਮ ਕਰਕੇ ਨਾ ਇਹ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਸਾਡੇ ਵਰਗੇ ਉਸਤਾਦ ਜਿਹੜੇ ਫਰੀ ਸੇਵਾ ਕਰ ਰਹੇ ਆ ਨਾ, ਉਹ ਸਰਕਾਰ ਨੂੰ ਅ, ਖਾਸ ਕਰਕੇ ਕੀ ਆ ਜਿਹੜਾ ਸ਼੍ਰੋਮਣੀ ਕਮੇਟੀ ਵਾਲੇ ਆ, ਉਹਨਾਂ ਨੂੰ ਥੋੜ੍ਹਾ ਬਹੁਤਾ ਮੁਆਵਜ਼ਾ ਦੇਣ। ਅਸੀਂ ਆਪਣੇ ਲੈਵਲ ਤੇ ਕਿੰਨਾ ਕੁ ਕਰੀ ਜਾਈਏ? ਮੈਨੂੰ ਪੈਂਤੀ ਸਾਲ ਹੋ ਗਏ ਕੰਮ ਕਰਦਿਆਂ ਨੂੰ ਸਰ, ਅਸੀਂ ਕਿਸੇ ਬੱਚੇ ਕੋਲ ਕੁਛ ਲਿਆ ਹੀ ਨਹੀਂ ਕਦੀ, ਤੇ ਪਰ ਇਹਨਾਂ ਕਿਤੇ ਨਾ ਕਿਤੇ ਸਾਨੂੰ ਵੀ ਦਿੱਕਤ ਆਉਂਦੀ ਆ। ਤੇ ਅਸੀਂ ਇਹੋ ਕਹਿਣਾ ਚਾਹਾਂਗੇ ਵੀ ਜ- ਜਿੰਨੇ ਵੀ ਜਿਹੜੇ ਪੁਰਾਣੇ ਟੀਚਰ ਆ, ਜਿੰਨੇ ਉਸਤਾਦ ਆ ਨਾ ਪੁਰਾਣੇ, ਉਹਨਾਂ ਨੂੰ ਕੋਈ ਨਾ ਕੋਈ ਥੋੜ੍ਹਾ ਬਹੁਤਾ ਦਿੱਤਾ ਜਾਵੇ, ਕੁਛ ਨਾ ਕੁਛ ਸਹਿਯੋਗ ਦਿੱਤਾ ਜਾਵੇ। ਇਹ ਇਹ ਚੀਜ਼ਾਂ ਤੋਂ ਅਸੀਂ ਥੋੜ੍ਹਾ ਜਿਹਾ ਦਿੱਕਤ ਆ ਰਹੀ ਆ, ਬਾਕੀ ਤੇ ਅ, ਆਪ ਇਹੀ ਸੇਵਾ ਲੱਗੇ ਆ ਜੀ ਸਾਡੀ, ਅਸੀਂ ਕੰਮ ਕਰੀ ਜਾਣੇ ਆ।
ਕੀ ਲੱਗਦਾ ਨਹੀਂ ਕੀ ਲੱਗਦਾ ਨਹੀਂ ਕੋਚ ਸਾਹਿਬ, ਇਹ ਜਿਹੜੇ ਪਰਿਵਾਰਾਂ ਦੇ ਨੇ, ਆਮ ਘਰਾਂ ਦੀਆਂ ਧੀਆਂ ਨੇ, ਇਹਨਾਂ ਦੇ ਮਾਪੇ ਜਿਹੜੇ ਨੇ ਵਿਚਾਰੇ ਕੋਈ ਦਿਹਾੜੀ ਕਰ ਰਿਹਾ, ਕਿਸੇ ਦਾ ਮਾਪੇ ਕੁਛ ਕਰ ਰਿਹਾ, ਕੀ ਲੱਗਦਾ ਨਹੀਂ ਧੀਆਂ ਆਮ ਪਰਿਵਾਰ ਵਿੱਚੋਂ ਨੇ, ਆਮ ਅ, ਘਰਾਂ ਦੇ ਨੇ?
ਬੜਾ ਮੁਸ਼ਕਲ ਹੁੰਦਾ ਸਰ, ਬਹੁਤ ਮੁਸ਼ਕਲ ਹੁੰਦਾ ਕਿ ਜਿੱਥੇ ਕਿ ਇਹਨਾਂ ਬੱਚਿਆਂ ਨੂੰ ਸਪੋਰਟਸ ਕਿੱਟ ਦੇਣੀ ਆ, ਇਹ ਸਾਰਾ ਕੁਛ ਇਹਨਾਂ ਪ੍ਰੋਵਾਈਡ ਕਰਨਾ। ਚੰਗੀ ਖੁਰਾਕ ਵੀ ਬਹੁਤ ਜ਼ਰੂਰੀ ਆ। ਜੇ ਮੈਂ ਇੱਥੇ ਜ਼ੋਰ ਲਵਾ ਦੇਣਾ, ਅਸੀਂ ਮਿਹਨਤ ਕਰਦੇ ਆ, ਅਤੇ ਬੱਚਿਆਂ ਨੂੰ ਖੁਰਾਕ ਵੀ ਚੰਗੀ ਜ਼ਰੂਰੀ ਆ। ਉਹ ਉਹ ਆ ਵੀ ਰੈਸਟ ਵੀ ਚਾਹੀਦੀ ਆ, ਸਾਰਾ ਕੁਛ ਚਾਹੀਦਾ। ਫਿਰ ਆਉਣ ਜਾਣ ਲਈ ਕੁਛ ਨਾ ਕੁਛ ਖਾਣ ਲਈ ਹੈ ਤਾਂ ਔਖਾ ਹੀ ਆ ਸਰ, ਪਰ ਇਹ ਆ ਵੀ ਉਹ ਹੁਣ ਸਾਡੇ ਇੱਥੇ ਸਾਢੇ ਤਿੰਨ ਸੌ ਬੱਚਾ ਅਤੇ ਕਿੰਨੀਆਂ ਕਿੰਨੀਆਂ ਬੱਚੀਆਂ ਨਿਕਲ ਕੇ ਆਈਆਂ। ਅਤੇ ਇਹ ਇਹ ਸਾਨੂੰ ਇਹ ਇਹ ਸੰਸਥਾ ਦਾ ਇਹ ਫਾਇਦਾ ਆ ਵੀ ਅਸੀਂ ਸਾਰਿਆਂ ਨੂੰ ਹੀ ਗੱਤਕਾ ਸਿਖਾ ਰਹੇ ਹਾਂ ਅਤੇ ਆਪੇ ਸਾਨੂੰ ਉਹਦੇ ਚੰਗੇ ਫੁੱਲ ਮਿਲ ਜਾਣੇ ਆ ਜੀ, ਗੁਲਦਸਤਾ ਆਪੇ ਵਧੀਆ ਬਣ ਜਾਣਾ।
ਠੀਕ ਹੈ, ਧੀਆਂ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਂ ਤੁਹਾਡਾ, ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ, ਇਸ ਗੇਮ ਵਿੱਚ ਹਿੱਸਾ ਲਿਆ? ਅਸੀਂ ਦੇਖਿਆ ਜ਼ਿਆਦਾਤਰ ਧੀਆਂ ਨੇ, ਅੱਜ ਕੱਲ੍ਹ ਕੁੜੀਆਂ ਮੋਬਾਈਲਾਂ 'ਚ ਬਿਜ਼ੀ ਰਹਿੰਦੀਆਂ ਨੇ, ਅਸੀਂ ਦੇਖਿਆ। ਤੁਸੀਂ ਨਹੀਂ ਮੋਬਾਈਲ ਚਲਾਉਂਦੇ?
ਨਹੀਂ, ਚਲਾਉਂਦੇ ਹਾਂ ਬਟ ਆਪਣੀ ਲਿਮਿਟ 'ਚ, ਇੰਨਾ ਜ਼ਿਆਦਾ ਵੀ ਨਹੀਂ ਕਿ ਆਪਣੀ ਗੇਮ ਆਪਣੀ ਗੇਮ ਵੱਲ ਵੀ ਧਿਆਨ ਦਿੰਦੇ ਹਾਂ ਅਤੇ ਆਪਣੇ ਮਤਲਬ ਕਿ ਘਰ ਦਾ ਵੀ ਥੋੜ੍ਹਾ ਦੇਖਣਾ ਪੈਂਦਾ ਆ ਅਤੇ ਇਸ ਕਰਕੇ।
ਤੇ ਮੈਨੂੰ ਦੱਸੋ ਵੀ ਮਨ 'ਚ ਕਿੱਦਾਂ ਵਿਚਾਰ ਆਇਆ ਵੀ ਤੁਸੀਂ ਜਿਹੜੀ ਆ ਮਾਰਸ਼ਲ ਆਰਟ ਗੇਮ ਹੈ ਗੱਤਕਾ ਰੱਖੀ ਜਾਵੇ? ਹੋਰ ਵੀ ਬੜੀਆਂ ਗੇਮਾਂ ਸੀ, ਗੱਤਕਾ ਹੀ ਕਿਉਂ ਰੱਖੀ ਤੁਸੀਂ?
ਅਸੀਂ ਜਦੋਂ ਆ ਸਕੂਲ ਆਏ ਸੀ ਤਾਂ ਸਾਡਾ ਨਾ ਲੈਕਚਰ ਲੱਗਾ ਸੀ ਗੱਤਕੇ ਦਾ, ਅਤੇ ਉਸ ਤੋਂ ਬਾਅਦ ਸਾਡੀ ਫਿਰ ਪ੍ਰੈਕਟਿਸ ਕਰਦਿਆਂ ਕਰਦਿਆਂ ਫਿਰ ਸਾਨੂੰ ਨਾ ਥੋੜ੍ਹਾ ਇੰਟਰਸਟ ਹੋਣ ਲੱਗ ਪਿਆ ਇਸ ਗੇਮ ਦੇ ਵਿੱਚ, ਅਤੇ ਅਸੀਂ ਕਿਹਾ ਕਿ ਅਸੀਂ ਇਸੇ ਗੇਮ ਦੇ ਵਿੱਚ ਬਹੁਤ ਅੱਗੇ ਜਾ ਕੇ ਦਿਖਾਵਾਂਗੇ।
ਤੇ ਅਸੀਂ ਮੈਨੂੰ ਦੱਸੋ ਵੀ ਪਹਿਲਾਂ ਤੁਸੀਂ ਸਟੇਟ ਤੋਂ, ਪੰਜਾਬ ਤੋਂ ਖੇਡ ਕੇ ਆਏ ਹੋ, ਪੰਜਾਬ ਸਟੇਟ ਖੇਡਿਆ, ਹੁਣ ਤੁਸੀਂ ਨੈਸ਼ਨਲ ਖੇਡ ਕੇ ਆਏ ਹੋ। ਉੱਥੇ ਸੋਲਾਂ ਸਟੇਟਾਂ ਦੀਆਂ ਬੱਚੇ ਆਏ ਸੀ, ਕੰਪੀਟੀਸ਼ਨ ਸੀ, ਕਿੰਨਾ ਕੁ ਮੁਕਾਬਲਾ ਸੀ? ਮਨ ਨਹੀਂ ਡਰਿਆ ਕਿਤੇ ਵੀ ਭਾਈ ਕੋਈ ਸੱਟ ਪੇਟ ਨਾ ਲੱਗ ਜਾਵੇ, ਇਸ ਤੋਂ ਵੱਡੀਆਂ ਟੀਮਾਂ ਆਈਆਂ ਨੇ, ਕਿਸ ਤਰ੍ਹਾਂ ਖੇਡਾਂਗੇ ਸਾਰਾ? ਕਦੇ ਮਨ 'ਚ ਵਿਚਾਰ ਨਹੀਂ ਕੋਈ ਆਇਆ?
ਨਹੀਂ, ਆਉਂਦੇ ਸੀ ਬਟ ਇਹ ਸਭ ਨੂੰ ਸਾਈਡ 'ਤੇ ਰੱਖ ਕੇ ਫਿਰ ਹੀ ਖੇਡਣਾ ਪਿਆ ਸੀ। ਸਭ ਤੋਂ ਟਫ ਮੁਕਾਬਲਾ ਸਾਡਾ ਹੈਗਾ ਸੀ ਚੰਡੀਗੜ੍ਹ ਅਤੇ ਹਰਿਆਣੇ ਨਾਲ ਅਤੇ ਛੱਤੀਸਗੜ੍ਹ ਦੇ ਨਾਲ।
ਅੱਛਾ, ਛੱਤੀਸਗੜ੍ਹ ਦੇ ਨਾਲ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਧੀਆਂ ਵਾਸਤੇ, ਖਾਸ ਕਰਕੇ ਕੁੜੀਆਂ ਵਾਸਤੇ ਕਿੰਨਾ ਕੁ ਜ਼ਰੂਰੀ ਹੈ ਜਿਹੜੀ ਮਾਰਸ਼ਲ ਗੇਮ ਹੈ ਗੱਤਕਾ, ਉਹਨਾਂ ਵਾਸਤੇ ਕਿੰਨਾ ਕੁ ਜ਼ਰੂਰੀ ਹੈ ਆਪਣੇ ਲਈ?
ਉਹਨਾਂ ਵਾਸਤੇ ਜ਼ਰੂਰੀ ਆ ਕਿਉਂਕਿ ਇਹ ਸੈਲਫ ਡਿਫੈਂਸ ਵਿੱਚ ਵੀ ਕੰਮ ਕਰਦਾ ਵਾ ਅਤੇ ਆਪਣੀ ਗੇਮ ਵੱਲ ਵੀ ਧਿਆਨ ਦਿੰਦਾ ਹੈ ਕਿ ਮਤਲਬ ਕਿ ਮੋਬਾਈਲ, ਸੋਸ਼ਲ ਮੀਡੀਆ, ਇੰਟਰਨੈਟ ਤੋਂ ਵੀ ਦੂਰ ਰੱਖਦਾ ਅਤੇ ਸੈਲਫ ਡਿਫੈਂਸ ਲਈ ਵੀ ਬਹੁਤ ਵਧੀਆ ਹੈ।
ਜ਼ਰੂਰੀ ਹੈ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਕਹਿੰਦੇ ਖੁਰਾਕ ਵੀ ਬੜੀ ਜ਼ਰੂਰੀ ਹੁੰਦੀ ਹੈ ਵਾਸਤੇ, ਡਾਈਟ ਬੜੀ ਜ਼ਰੂਰੀ ਹੁੰਦੀ ਆ, ਖੁਰਾਕ ਵੱਲ ਕਿੰਨਾ ਕੁ ਧਿਆਨ ਦਿੰਦੇ ਹੋ? ਪਰਿਵਾਰਕ ਮੈਂਬਰ ਹੈਗੇ, ਮਾਤਾ ਪਿਤਾ ਵੀ ਚੰਗੀ ਡਾਈਟ ਖੁਰਾਕ ਦੇ ਸਕਣ ਤੁਹਾਨੂੰ ਸਾਰੀ?
ਹਾਂਜੀ, ਦੇ ਸਕਦੇ। ਉਹ ਤਾਂ ਕਹਿੰਦੇ ਨੇ ਕਿ ਮਤਲਬ ਆਪਣੀ ਖੁਰਾਕ ਵੱਲ ਵੀ ਧਿਆਨ ਦਿਓ ਅਤੇ ਜਿਹੜੀ ਤੁਹਾਡੀ ਖੇਡ ਆ ਉਹਨੂੰ ਥੋੜ੍ਹਾ ਅੱਗੇ ਲੈ ਕੇ ਜਾਓ ਕਿ ਜਿ ਜਿੱਦਾਂ ਤੁਸੀਂ ਖੇਡਦੇ ਹੋ ਉਹ ਤੋਂ ਥੋੜ੍ਹਾ ਹੋਰ ਉੱਪਰ ਜਾਓ।
ਹੂੰ ਤੇ ਮੈਨੂੰ ਦੱਸੋ ਵੀ ਜਿਨ੍ਹਾਂ ਧੀਆਂ ਨੇ ਹਜੇ ਵੀ ਮਾਰਸ਼ਲ ਆਰਟ ਗੱਤਕਾ ਨਹੀਂ ਗੇਮ ਰੱਖੀ, ਹਜੇ ਵੀ ਕਿਤੇ ਬਾਹਰ ਜਾਣ ਤੋਂ ਡਰਦੀਆਂ ਨੇ, ਜੇ ਅੱਜ ਕੱਲ੍ਹ ਦਾ ਜਿਸ ਤਰ੍ਹਾਂ ਮਾਹੌਲ ਬਣਿਆ ਪਿਆ ਵਾ, ਉਹਨਾਂ ਧੀਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇੱਕ ਧੀ ਹੋ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਬਸ ਇਹੀ ਕਹਿਣਾ ਚਾਹਾਂਗੀ ਕਿ ਆਪਣੇ ਜਿਹੜਾ ਡਰ ਆ ਉਹ ਸਾਈਡ 'ਤੇ ਰੱਖ ਕੇ ਅਤੇ ਥੋੜ੍ਹਾ ਜਿਹਾ ਬਾਹਰ ਆਉਣ ਦੀ ਕੋਸ਼ਿਸ਼ ਕਰੋ ਕਿ ਸੋਸ਼ਲ ਮੀਡੀਆ ਤੋਂ ਵਗੈਰਾ ਬਾਹਰ ਆਓ ਅਤੇ ਆਪਣੀ ਗੇਮ ਵੱਲ ਫੋਕਸ ਰੱਖੋ।
ਮੈਨੂੰ ਦੱਸੋ ਵੀ ਅੱਜ ਤੁਹਾਡਾ ਸਵਾਗਤ ਕੀਤਾ ਗਿਆ, ਮਨ ਨੂੰ ਕਿੰਨੀ ਖੁਸ਼ੀ ਆਈ ਹੈ, ਕਿਸ ਤਰ੍ਹਾਂ ਤੁਹਾਡਾ welcome ਕੀਤਾ ਗਿਆ? ਕਦੀ ਸੋਚਿਆ ਸੀ ਇਸ ਤਰ੍ਹਾਂ ਤੁਹਾਡਾ welcome ਹੋਊਗਾ?
ਨਹੀਂ, ਸੋਚਿਆ ਨਹੀਂ ਸੀ ਕਿ ਸਾਡਾ ਇਸ ਤਰ੍ਹਾਂ ਕਦੀ ਵੀ ਸਵਾਗਤ ਹੋਊਗਾ, ਬਟ ਜਿਸ ਤਰ੍ਹਾਂ ਅੱਜ ਸਵਾਗਤ ਹੋਇਆ ਸਾਨੂੰ ਬਹੁਤ ਵਧੀਆ ਲੱਗਾ, ਸਾਡੇ ਮਨ ਨੂੰ ਬਹੁਤ ਖੁਸ਼ੀ ਮਿਲੀ। ਸਾਡੇ ਕੋਚ ਸਾਹਿਬ ਸਾਡੇ ਮਿਸ਼ਨਦੀਪ ਦੇ ਜਿਹੜੇ ਮੈਂਬਰਸ ਆ, ਉਹਨਾਂ ਨੇ ਢੋਲ ਦੇ ਨਾਲ ਸਾਨੂੰ ਸਵਾਗਤ ਕੀਤਾ, ਸਰੋਪੇ, ਹਾਰ ਵੀ ਪਾਏ ਅਤੇ ਸਾਨੂੰ ਬਹੁਤ ਵਧੀਆ ਲੱਗਾ।
ਤੇ ਮੈਨੂੰ ਇਹ ਦੱਸੋ ਵੀ ਤੁਹਾਡੇ ਮਾਤਾ ਪਿਤਾ ਨੂੰ ਪਤਾ ਲੱਗ ਗਿਆ ਵੀ ਤੁਸੀਂ ਅੱਜ ਜਿੱਤ ਕੇ ਆਏ ਹੋ, ਉਹਨਾਂ ਦੇ ਚਿਹਰੇ ਤੇ ਕਿੰਨੀ ਖੁਸ਼ੀ ਹੋ ਵੀ ਸਾਡੀ ਧੀ ਨੇ ਸਾਡਾ ਮਾਣ ਵਧਾਇਆ ਵਾ, ਨੈਸ਼ਨਲ ਤੱਕ ਗੇਮਾਂ ਖੇਡ ਕੇ ਆਈ ਨੇ, ਛੱਤੀਸਗੜ੍ਹ ਜਿੱਤ ਕੇ ਆਈ ਆ, ਉਹਨਾਂ ਦਾ ਕੀ ਕਹਿਣਾ ਇਸ ਬਾਰੇ?
ਮੈਂ ਆਪਣੇ ਮੰਮਾ ਉਹਨਾਂ ਨਾਲ ਗੱਲ ਕੀਤੀ ਸੀ ਅਤੇ ਉਹਨਾਂ ਨਾਲ ਗੱਲ ਹੋਈ ਅਤੇ ਕਹਿੰਦੇ ਕਿ ਕੀ ਬਣਿਆ? ਮੈਂ ਕਿਹਾ ਮੇਰੀ ਫਸਟ ਪੋਜੀਸ਼ਨ ਆਈ ਆ ਅਤੇ ਮੰਮਾ ਨਾ ਮਤਲਬ ਥੋੜ੍ਹਾ ਇਮੋਸ਼ਨਲ ਹੋ ਗਏ।
ਅੱਛਾ,
ਕਹਿੰਦੇ ਮੈਂ ਕਦੀ ਸੋਚਿਆ ਨਹੀਂ ਸੀ ਕਿ ਤੂੰ ਇੱਥੋਂ ਤੱਕ ਆਏਂਗੀ ਅਤੇ ਮੈਂ ਚਾਹੁੰਦੀ ਹਾਂ ਕਿ ਤੂੰ ਥੋੜ੍ਹਾ ਹੋਰ ਅੱਗੇ ਜਾਵੇਂ।
ਹੋਰ ਅੱਗੇ ਕੀ ਲੱਗਦਾ ਨਹੀਂ ਧੀਆਂ ਨਾਲ ਜਿਹੜੀਆਂ ਵਾ ਮਨ 'ਚ ਗੇਮਾਂ ਜਾਂ ਜਿਹੜੀਆਂ ਮਨ 'ਚ ਰੀਝਾਂ ਹੁੰਦੀਆਂ ਨੇ, ਧੀਆਂ ਨੂੰ ਅੱਗੇ ਲਿਆਉਣਾ ਚਾਹੀਦਾ ਵਾ।
ਹਾਂਜੀ।
ਇਹ ਨਹੀਂ ਵੀ ਪੜ੍ਹਾ ਲਿਖਾ ਕੇ ਬਸ ਉਹਨਾਂ ਨੂੰ ਤੁਸੀਂ ਵਿਆਹ ਕਰ ਦਿਓ, ਕਿਸ ਤਰ੍ਹਾਂ ਦੀ ਹੁਣ ਧੀਆਂ ਜਿਹੜੀਆਂ ਮਨ 'ਚ ਜਿਹੜੀਆਂ ਵੀ ਗੇਮ 'ਚ ਵੀ ਸਪੋਰਟਸ ਆ, ਜਿਹੜੇ ਵੀ ਖਾਤੇ, ਉਹਨਾਂ ਦੀ ਜਿਹੜੀ ਮਨ 'ਚ ਜਿਹੜੀ ਖੁਆਇਸ਼ਾਂ ਵਾ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਘਰਦਿਆਂ ਨੂੰ।
ਹਾਂਜੀ, ਕਰਨੀਆਂ ਚਾਹੀਦੀਆਂ ਵਾ।
ਹੂੰ ਤੇ ਮੈਨੂੰ ਅੱਖਾਂ ਕਿਉਂ ਭਰ ਆਈਆਂ ਅੱਜ, ਮਨ 'ਚ ਅੱਖਾਂ ਕਿਉਂ ਅੱਜ ਅੱਥਰੂ ਆ ਗਏ ਨੇ, ਇਹ ਖੁਸ਼ੀ ਦੇ ਨੇ ਜਾਂ ਕਿਸ ਤਰ੍ਹਾਂ ਮਨ 'ਚ ਅੱਖਾਂ ਕੋ ਮਨ ਕਿਉਂ ਭਰ ਆਇਆ
ਖੁਸ਼ੀ ਦੇ ਹੀ ਆ ਸਰ।
ਹੈ? ਖੁਸ਼ੀ ਦੇ।
ਖੁਸ਼ੀ ਦਾ ਟਿਕਾਣਾ ਨਹੀਂ।
ਬਿਲਕੁਲ, ਤੁਸੀਂ ਦੇਖਿਆ ਧੀ ਨਾਲ ਜਦੋਂ ਗੱਲਬਾਤ ਕੀਤੀ ਆ ਤੇ ਅੱਖਾਂ ਵਿੱਚੋਂ ਅੱਥਰੂ ਆ ਗਏ ਨੇ ਖੁਸ਼ੀ ਦੇ, ਮਨ ਭਰ ਆਇਆ, ਕਿਉਂਕਿ ਉਹਨੇ ਉਹਦੀ ਧੀ ਦਾ ਕਹਿਣਾ ਵੀ ਜਦੋਂ ਮੈਂ ਆਪਣੀ ਮੰਮਾ ਨਾਲ ਫੋਨ ਤੇ ਗੱਲ ਕੀਤੀ, ਉਹਨਾਂ ਦੱਸਿਆ ਵੀ ਮੈਂ ਗੋਲਡ ਮੈਡਲ ਚੋਂ ਨੈਸ਼ਨਲ ਗੇਮ ਖੇਡੀ ਆ, ਪਹਿਲੇ ਨੰਬਰ ਤੇ ਆਈ ਆ, ਤੇ ਮਾਤਾ ਜਿਹੜੀ ਉਹਨਾਂ ਦਾ ਅੱਖਾਂ ਵੀ ਭਰ ਆਈਆਂ ਅਤੇ ਮਨ ਵਿੱਚ ਹੋਰ ਖੁਸ਼ੀ ਆਈ ਵੀ ਧੀ ਨੇ ਇੰਨਾ ਮਾਣ ਵਧਾਇਆ। ਅਤੇ ਹਰ ਇੱਕ ਮਾਂ-ਬਾਪ ਦੀ ਮਨ ਵਿੱਚ ਖੁਸ਼ੀ ਹੁੰਦੀ ਹੈ ਵੀ ਉਹਨਾਂ ਧੀਆਂ ਚੰਗੇ ਮੁਕਾਮ ਹਾਸਲ ਕਰਨ, ਚੰਗੇ ਮੈਡਲ ਜਿੱਤਣ ਅਤੇ ਆਪਣੇ ਮਾਂ-ਬਾਪ ਦਾ ਤੇ ਆਪਣੇ ਜਿੱਥੇ ਸਕੂਲ ਦਾ ਜਾਂ ਆਪਣੇ ਪੰਜਾਬ ਦਾ ਜਿਹੜਾ ਵਾ ਉਹ ਨਾਂ ਰੋਸ਼ਨ ਕਰਨ। ਤੇ ਹੁਣ ਗੱਲਬਾਤ ਕਰਾਂਗੇ ਇੱਥੋਂ ਦੇ ਪ੍ਰਿੰਸੀਪਲ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਤੁਸੀਂ ਦੇਖਿਆ ਜਿਸ ਤਰ੍ਹਾਂ ਬੱਚਿਆਂ ਨਾਲ ਅਸੀਂ ਗੱਲਬਾਤ ਕੀਤੀ, ਧੀਆਂ ਨੇ ਜਿੱਥੇ ਆਪਣਾ ਮਾਣ ਸਕੂਲ ਦਾ ਵਧਾਇਆ ਵਾ, ਆਪਣੇ ਮਾਂ-ਬਾਪ ਦਾ, ਉੱਥੇ ਹੀ ਸਕੂਲ ਦੇ ਪ੍ਰਿੰਸੀਪਲ ਜਿਹੜੇ ਕਿ ਮੈਡਮ ਕੁਲਵਿੰਦਰ ਕੌਰ ਨੇ, ਉਹ ਵੀ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਮੈਮ, ਕਿੰਨੀ ਕੁ ਮਨ ਨੂੰ ਖੁਸ਼ੀ ਹੈ ਇਹ ਧੀਆਂ ਨੇ ਮਾਣ ਵਧਾਇਆ ਜਿੱਥੇ ਸਕੂਲ ਦਾ, ਆਪਣੇ ਮਾਂ-ਬਾਪ ਦਾ, ਤੇ ਸਭ ਤੋਂ ਵੱਡੀ ਗੱਲ ਪ੍ਰਿੰਸੀਪਲ ਨੂੰ ਕਿੰਨੀ ਖੁਸ਼ੀ ਹੋਈ ਆ ਕਿਉਂਕਿ ਧੀਆਂ ਨੈਸ਼ਨਲ ਦਾ ਖੇਡ ਕੇ ਆਈਆਂ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਡੇ ਮਿਸ਼ਨ ਦੀ ਪਬਲਿਕ ਸਕੂਲ ਦੇ ਬੱਚੇ ਨੇ ਅਤੇ ਇਹ ਸਾਡੇ ਲਈ ਤਾਂ ਬੜੀ ਬਹੁਤ ਹੀ ਖੁਸ਼ੀ ਵਾਲੀ ਅਤੇ ਮਾਣ ਵਾਲੀ ਗੱਲ ਹੈ ਕਿ ਸਾਡੀ ਬੱਚੀਆਂ ਨੇ, ਮਤਲਬ ਬੇਟੀਆਂ ਨੇ, ਜਿਨ੍ਹਾਂ ਨੇ ਸਾਡਾ ਸਾਡਾ ਮਤਲਬ ਸਿਰ ਉੱਚਾ ਕੀਤਾ ਹੈ। ਇਹਦੇ ਨਾਲ ਸਾਡੇ ਸਕੂਲ ਦੀ ਮੈਨੇਜਮੈਂਟ ਦੇ ਮੈਂਬਰ ਵੀ ਬਹੁਤ ਖੁਸ਼ ਨੇ ਅਤੇ ਸਾਨੂੰ ਸਾਰੇ ਟੀਚਰਾਂ ਨੂੰ, ਸਾਰੇ ਸਟਾਫ ਨੂੰ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ। ਅਤੇ ਇਹਨਾਂ ਦੇ ਕੋਚ ਨੇ ਜਗਦੀਸ਼ ਸਿੰਘ ਸਰ, ਉਹਨਾਂ ਨੇ ਬੜੀ ਬਹੁਤ ਜ਼ਿਆਦਾ ਮਿਹਨਤ ਕਰਵਾਈ ਹੈ ਇਹਨਾਂ ਨੂੰ।
ਤੇ ਮੈਨੂੰ ਦੱਸੋ ਵੀ ਸਕੂਲ ਵਿੱਚ ਬੱਚਿਆਂ ਨੂੰ ਧਾਰਮਿਕ ਸਿੱਖਿਆ ਵੀ ਦਿੱਤੀ ਜਾਂਦੀ ਨੇ, ਕਿਹੜੀ ਕਿਹੜੀ ਸਿੱਖਿਆ ਦਿੱਤੀ ਜਾਂਦੀ ਹੈ, ਤੇ ਬੱਚਿਆਂ ਨੂੰ ਖਾਸ ਕਰਕੇ ਜਿਹੜੀ ਮਾਰਸ਼ਲ ਗੇਮ ਆ, ਜਿਹੜੀ ਗੱਤਕਾ ਵਾ, ਉਹਨਾਂ ਨਾਲ ਜੋੜਿਆ ਜਾ ਰਿਹਾ ਵਾ ਜਿੰਨੇ ਬੱਚੇ ਤੇ ਧੀਆਂ ਜਾਂ ਮੁੰਡੇ ਬੱਚੇ ਜਿਹੜੇ ਹੈਗੇ ਨੇ?
ਹਾਂਜੀ, ਸਾਡੇ ਸਕੂਲ ਵਿੱਚ ਮਤਲਬ ਮੁੰਡੇ ਅਤੇ ਕੁੜੀਆਂ ਸਾਰੇ ਬੱਚੇ ਪੜ੍ਹਦੇ ਨੇ, ਗਰੀਬ ਘਰਾਂ ਦੇ ਬੱਚੇ ਨੇ ਅਤੇ ਬੱਚੇ ਬੜੇ ਮਿਹਨਤੀ ਨੇ, ਖਾਸ ਕਰਕੇ ਜਿਹੜੀਆਂ ਬੱਚੀਆਂ ਨੇ ਬਹੁਤ ਮਿਹਨਤ ਕਰਦੀਆਂ ਨੇ। ਸਾਡੇ ਇੱਥੇ ਬੱਚਿਆਂ ਨੂੰ ਤਬਲਾ, ਹਾਰਮੋਨੀਅਮ, ਸਾਰੀਆਂ ਚੀਜ਼ਾਂ, ਫੈਂਸਿੰਗ ਵੀ ਹੈਗੀ ਹੈ, ਗੱਤਕਾ ਜਿਹੜੀ ਮਾਰਸ਼ਲ ਆਰਟ ਹੈ, ਇਹ ਵੀ ਸਿਖਾਈ ਜਾਂਦੀ ਹੈ। ਸਾਡੇ ਬੱਚੇ ਫੈਂਸਿੰਗ 'ਚ ਵੀ ਗਏ ਨੇ ਖੇਡਣ ਵਾਸਤੇ ਅਤੇ ਇਹ ਜਿਹੜੇ ਗੱਤਕੇ ਵਾਲੇ ਬੱਚੇ ਹੈ, ਇਹ ਨੈਸ਼ਨਲ ਲੈਵਲ 'ਤੇ ਗਏ ਸੀ ਅਤੇ ਇਹ ਬੱਚੇ ਸਾਰੇ ਹੀ, ਜਿੰਨੇ ਬੱਚੇ ਗਏ, ਸਾਰੇ ਜਿੱਤ ਕੇ ਆਏ ਆ।
ਇੱਕ ਭਾਜੀ ਹਮੇਸ਼ਾ ਨਾਅਰਾ ਲੱਗਦਾ, ਬੇਟੀ ਪੜ੍ਹਾਓ ਬੇਟੀ ਬਚਾਓ, ਕੀ ਲੱਗਦਾ ਵੀ ਜਿੱਥੇ ਬੇਟੀਆਂ ਨੂੰ ਅ, ਅਸੀਂ ਦੇਖਿਆ, ਹੁਣ ਅਸੀਂ ਗੱਲਬਾਤ ਕੀਤੀ ਧੀ ਦੇ ਨਾਲ, ਅੱਖਾਂ 'ਚੋਂ ਅ, ਖੁਸ਼ੀ ਦੇ ਹੰਝੂ ਆ ਗਏ। ਕਹਿੰਦੇ ਵੀ ਜਦੋਂ ਆਪਣੀ ਮੈਂ ਮਾਤਾ ਜੀ ਨੂੰ ਦੱਸਿਆ ਵੀ ਮੈਂ ਨੈਸ਼ਨਲ 'ਚ ਖੇਡ ਕੇ ਪਹਿਲੇ ਨੰਬਰ 'ਤੇ ਆਈ ਹਾਂ, ਤੇ ਉਹ ਮਾਂ ਦਾ ਵੀ ਮਨ ਭਰਿਆ ਫੋਨ 'ਤੇ ਵੀ ਮੇਰੀ ਧੀ ਨੇ ਐਡਾ ਵੱਡਾ ਮਾਣ ਹਾਸਲ ਕੀਤਾ ਵਾ। ਅ, ਮਾਂ ਬਾਪ ਵਾਸਤੇ ਕਿੰਨੀ ਖੁਸ਼ੀ ਦੀ ਗੱਲ ਹੁੰਦੀ ਹੈ। ਕਿ ਲੱਗਦਾ ਹਰ ਇੱਕ ਪੇਰੈਂਟਸ ਨੂੰ, ਹਰ ਇੱਕ ਮਾਂ ਬਾਪ ਨੂੰ ਆਪਣੀ ਧੀਆਂ ਨੂੰ ਅੱਗੇ ਲਿਆਉਣਾ ਚਾਹੀਦਾ ਵਾ? ਇਹ ਨਹੀਂ ਵੀ ਪੜ੍ਹਾਇਆ ਲਿਖਾਇਆ ਤੇ ਜਾਂ ਵਿਆਹ ਕਰ ਦਿੱਤਾ ਗਿਆ। ਕਿ ਲੱਗਦਾ ਉਹਨਾਂ ਜਿਹੜੀ ਮਨ 'ਚ ਰੀਝਾਂ ਵਾ, ਜਿਹੜੀ ਵੀ ਗੇਮ ਹੈ, ਕੋਈ ਵੀ ਕਿਸੇ ਖਾਤੇ 'ਚ, ਉਹਨਾਂ ਅੱਗੇ ਲਿਆਉਣਾ ਚਾਹੀਦਾ ਵਾ?
ਹਾਂਜੀ, ਜ਼ਰੂਰ ਜੀ। ਇਹ ਤੇ ਬੱਚਿਆਂ ਦੇ ਪੇਰੈਂਟਸ ਨੂੰ ਜ਼ਰੂਰ ਚਾਹੀਦਾ ਹੈ ਕਿ ਉਹ ਇਹ ਪਹਿਲਾਂ ਕੋਸ਼ਿਸ਼ ਕਰਨ ਕਿ ਬੱਚਿਆਂ ਨੂੰ ਪੜ੍ਹਾਉਣ, ਠੀਕ ਹੈ। ਅੱਗੇ ਬੱਚਿਆਂ ਦੇ ਉੱਤੇ ਹੈ ਕਿ ਜੇ ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਪੜ੍ਹਾਉਂਦੇ ਕਿਸੇ ਇਹੋ ਜਿਹੇ ਸਕੂਲ ਵਿੱਚ ਜਿੱਥੇ ਕਿ ਤੁਹਾਨੂੰ ਇੰਨਾ ਕੁਝ ਸਿੱਖਣ ਨੂੰ ਮਿਲਦਾ ਹੈ, ਉੱਥੇ ਪਾਉਂਦੇ ਹੈ, ਅਤੇ ਉਹ ਬੱਚੀਆਂ ਮਿਹਨਤ ਕਰਨ, ਠੀਕ ਹੈ। ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਅਤੇ ਮਿਹਨਤ ਕਰਕੇ ਅੱਗੇ ਆਉਣਾ ਚਾਹੀਦਾ। ਜਿਸ ਤਰ੍ਹਾਂ ਕਿ ਆਏ ਸਾਡੇ ਬੱਚੇ ਵੀ, ਜਿੰਨੇ ਬੱਚੇ ਸਾਡੇ ਗਏ ਸਾਰੇ ਜਿੱਤ ਕੇ ਆਏ ਹੈ, ਅਤੇ ਕੋਈ ਫਸਟ ਆਇਆ ਬੱਚਾ, ਕੋਈ ਸੈਕਿੰਡ ਆਇਆ।
ਤੇ ਅਸੀਂ ਦੇਖਿਆ ਭੈਣ ਜੀ, ਖਾਸ ਕਰਕੇ ਅੱਜ ਕੱਲ੍ਹ ਦੀਆਂ ਧੀਆਂ ਮੋਬਾਈਲਾਂ 'ਚ ਬੜੀਆਂ ਕ- ਬੜੀਆਂ ਸੋਸ਼ਲ ਮੀਡੀਆ ਜਦੋਂ ਵੀ ਕਿਤੇ ਵੇਖ ਲਈਏ, ਅ, ਇੱਕ ਬ- ਪਾਸੇ ਮੋਬਾਈਲ ਕਿੰਨਾ ਕੁ ਜ਼ਰੂਰੀ ਹੋ ਗਿਆ, ਮੋਬਾਈਲ ਕਿਤੇ ਕਿਤੇ ਨੁਕਸਾਨ ਵੀ ਕਰ ਰਿਹਾ ਚੀਜ਼ ਲੈ ਕੇ। ਕੀ ਲੱਗਦਾ ਮੋਬਾਈਲਾਂ ਤੋਂ ਦੂਰ ਰਹਿ ਕੇ ਇਸ ਗੇਮਾਂ ਵੱਲ ਆਉਣਾ ਚਾਹੀਦਾ ਵਾ?
ਹਾਂਜੀ, ਬੱਚਿਆਂ ਨੂੰ ਚਲੋ ਠੀਕ ਹੈ, ਸਮੇਂ ਦੇ ਹਿਸਾਬ ਨਾਲ ਮੋਬਾਈਲ ਦੀ ਵਰਤੋਂ ਕਰਨੀ ਪੈਂਦੀ ਹੈ, ਅਤੇ ਇਹਨਾਂ ਦੇ ਜਿੰਨਾ ਫਾਇਦਾ ਹੈ ਅਤੇ ਉਨਾ ਨੁਕਸਾਨ ਵੀ ਹੈਗਾ। ਬੱਚੇ ਨੂੰ ਕੋਈ ਟਾਈਮ ਲਿਮਿਟ ਪੇਰੈਂਟਸ ਨੂੰ ਚਾਹੀਦਾ ਹੈ ਕਿ ਕੋਈ ਟਾਈਮ ਇਹਨਾਂ ਦਾ ਲਿਮਿਟ ਰੱਖਣ ਕਿ ਹਾਂ ਤੁਸੀਂ ਯੂਜ਼ ਕਰਨਾ ਹੈ, ਬਿਲਕੁਲ ਵੀ ਇਹਨਾਂ ਨੂੰ ਦੂਰ ਨਾ ਕਰਨ। ਬੜੀਆਂ ਚੀਜ਼ਾਂ ਸਾਨੂੰ ਸਿੱਖਣ ਨੂੰ ਵੀ ਮਿਲਦੀਆਂ ਹੈ, ਅਤੇ ਜੇ ਬੱਚਾ ਜ਼ਿਆਦਾ ਇਹਦੀ ਵਰਤੋਂ ਕਰਦਾ ਹੈ ਤਾਂ ਨੁਕਸਾਨ ਵੀ ਬਹੁਤ ਜ਼ਿਆਦਾ ਹੈ। ਅਤੇ ਉਸ ਕੰਮ ਨੂੰ ਛੱਡ ਕੇ, ਮੋਬਾਇਲ ਦੀ ਦੁਨੀਆ ਤੋਂ ਥੋੜ੍ਹਾ ਹਟ ਕੇ ਬੱਚਿਆਂ ਨੂੰ ਆਪਣੀ ਜਿਹੜੀ ਹੈਗੀ ਹੈ ਸਰੀਰਕ ਇੱਕ ਜਿਸ ਤਰ੍ਹਾਂ ਕਿ ਐਕਸਰਸਾਈਜ਼ ਹੀ ਹੁੰਦੀ ਹੈ, ਅਤੇ ਇਹ ਮਾਰਸ਼ਲ ਆਰਟ ਜ਼ਰੂਰ ਕਰਨੀ ਚਾਹੀਦੀ ਹੈ। ਬੱਚਿਆਂ ਲਈ ਵੀ ਬੜੀ ਫਾਇਦੇਮੰਦ ਹੈ, ਇਹਨਾਂ ਦੀ ਆਪਣੀ ਜਿਹੜੀ ਹੈਗੀ ਪਰਸਨਲ ਸਿਕਿਉਰਿਟੀ ਵਾਸਤੇ, ਅਤੇ ਇੱਕ ਸਾਡੇ ਲਈ ਤਾਂ ਹੈ ਹੀ ਹੈ ਮਾਣ ਦੀ ਗੱਲ ਕਿ ਇਹਨਾਂ ਦਾ ਨਾਮ ਉੱਚਾ ਹੁੰਦਾ ਹੈ। ਅਤੇ ਸਾਡਾ ਜਿਹੜਾ ਸਿੱਖ ਧਰਮ ਹੈ ਉਹਦੇ ਵਿੱਚ ਵੀ ਜਿਹੜੀ ਹੈ ਸਿੱਖ ਮਾਰਸ਼ਲ ਆਰਟ ਹੈ ਗੱਤਕਾ, ਬੱਚੇ ਜਿਹੜੇ ਹੈ ਇਹ ਅੱਗੇ ਲੈ ਕੇ ਆ ਰਹੇ ਨੇ। ਹੁਣ ਬੱਚੀਆਂ ਬਹੁਤ ਇਹਦੇ ਵਿੱਚ ਅੱਗੇ ਆ ਰਹੀਆਂ ਨੇ।
ਅੱਜ ਇਹਨਾਂ ਦਾ ਕਿਸ ਤਰ੍ਹਾਂ welcome ਕੀਤਾ ਗਿਆ, ਸਵਾਗਤ ਕਿੱਦਾਂ ਕੀਤਾ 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 ਗਿਆ?
ਹਾਂਜੀ, ਬੱਚੇ ਸਵੇਰੇ ਟ੍ਰੇਨ 'ਤੇ ਆਏ ਨੇ, ਸਟੇਸ਼ਨ ਪਹੁੰਚੇ ਹੈ, ਸਾਡੇ ਮੈਨੇਜਮੈਂਟ ਦੇ ਮੈਂਬਰ ਸਾਰੇ ਉੱਥੇ ਪਹੁੰਚੇ ਨੇ ਅਤੇ ਇਹਨਾਂ ਦਾ ਬੜਾ ਢੋਲ ਢਮੱਕੇ ਦੇ ਨਾਲ ਸਵਾਗਤ ਕੀਤਾ ਗਿਆ ਹੈ। ਫਿਰ ਬੱਚਿਆਂ ਨੂੰ ਸਕੂਲ ਲਿਆਂਦਾ ਗਿਆ ਹੈ। ਬੱਚਿਆਂ ਦਾ ਸਕੂਲ 'ਚ ਵੀ ਬੜਾ ਵਧੀਆ ਤਰੀਕੇ ਨਾਲ welcome ਕੀਤਾ ਹੈ ਅਤੇ ਸਾਰੇ ਸਟਾਫ ਨੂੰ ਅਤੇ ਸਾਨੂੰ ਬੜੀ ਖੁਸ਼ੀ ਹੈ ਜੀ।
ਇਹ ਜਿਹੜੀਆਂ ਧੀਆਂ ਨੇ ਜਿਹੜੀਆਂ ਇੱਥੋਂ ਤੁਹਾਡੇ ਕੋਲ ਪੜ੍ਹਦੀਆਂ ਨੇ, ਇੱਕ ਆਮ ਪਰਿਵਾਰ ਚੋਂ, ਆਮ ਮਿਡਲ ਕਲਾਸ ਦੀਆਂ ਬੱਚੀਆਂ ਨੇ ਜਿਹੜੀਆਂ ਇਹ ਪਰਿਵਾਰ ਦੀਆਂ ਧੀਆਂ ਨੇ ਹੈਗੀਆਂ?
ਹਾਂਜੀ, ਇਹ ਸਾਰੇ ਬੱਚੇ ਹੀ ਜਿਹੜੇ ਨੇ ਨਾ ਗਰੀਬ ਘਰ ਗਰੀਬ ਪਰਿਵਾਰ ਦੇ ਬੱਚੇ ਨੇ। ਕਈ ਬੱਚੇ ਇਹੋ ਜਿਹੇ ਵੀ ਹੈ ਜਿਨ੍ਹਾਂ ਦੇ ਕਈਆਂ ਦੇ ਮਾਤਾ ਪਿਤਾ ਨਹੀਂ ਹੁੰਦੇ, ਠੀਕ ਹੈ, ਕਈਆਂ ਦਾ ਇੱਕ ਜਾਣਾ ਹੁੰਦਾ ਹੈ, ਕਈਆਂ ਦਾ ਕੋਈ ਵੀ ਨਹੀਂ ਹੁੰਦਾ, ਅਤੇ ਸਾਡੇ ਕੋਲ ਬੱਚੇ ਬਿਲਕੁਲ ਫ੍ਰੀ ਐਜੂਕੇਸ਼ਨ ਲੈ ਕੇ ਪੜ੍ਹਦੇ ਪਏ ਆ ਅਤੇ ਸਾਰੀਆਂ ਚੀਜ਼ਾਂ ਹੀ ਫ੍ਰੀ ਸਿੱਖਦੇ ਪਏ ਨੇ।
ਠੀਕ ਹੈ ਜੀ। ਤੇ ਮੈਨੂੰ ਇਸ ਤੋਂ ਵੀ ਇੱਕ ਸੁਨੇਹਾ ਕੀ ਦੇਣਾ ਚਾਹੋਗੇ, ਜੇਕਰ ਹੋਰ ਵੀ ਕਿਸੇ ਬੱਚਿਆਂ ਨੇ, ਧੀਆਂ ਨੇ ਤੁਹਾਡੇ ਕੋਲ ਆ ਕੇ ਅ, ਸਿੱਖਿਆ ਸ- ਲੈਣੀ ਹੋਵੇ, ਗੁਰਮਤਿ ਸਿੱਖਿਆ ਲੈਣੀ ਹੋਵੇ, ਚਾਹੇ ਉਹ ਮਾਰਸ਼ਲ ਆਰਟ ਆ, ਚਾਹੇ ਤਬਲਾ ਗੱਤਕਾ, ਕੁਛ ਵੀ ਆ, ਕੀ ਲੱਗਦਾ ਤੁਸੀਂ ਇੱਕ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਆਪਣੇ ਉੱਤੇ?
ਹਾਂਜੀ, ਮੈਂ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਦੇਖੋ, ਸਾਡੇ ਸਕੂਲ ਹਮੇਸ਼ਾ ਹੀ ਖੁੱਲ੍ਹਾ ਇਹਨਾਂ ਬੱਚਿਆਂ ਲਈ ਜਿਹੜੇ ਗਰੀਬ ਪਰਿਵਾਰ ਦੇ ਬੱਚੇ ਨੇ, ਜਿਹੜੇ ਨਹੀਂ ਪੜ੍ਹ ਸਕਦੇ, ਮਾਤਾ ਪਿਤਾ ਨਹੀਂ ਪੜ੍ਹਾ ਸਕਦੇ। ਚਲੋ ਕਿਸੇ ਵੇਲੇ ਉਹ ਪੜ੍ਹਾ ਵੀ ਲੈਂਦੇ ਆ, ਕਈ ਸਕੂਲਾਂ 'ਚ ਐਡਮਿਸ਼ਨ ਕਰਵਾ ਲੈਂਦੇ ਨੇ, ਬਾਕੀ ਉਹਨਾਂ ਕੋਲੋਂ ਜਿਸ ਤਰ੍ਹਾਂ ਮਾਰਸ਼ਲ ਆਰਟ ਨਹੀਂ ਸਿੱਖੀ ਜਾਂਦੀ, ਤਬਲਾ ਹੈ, ਹਾਰਮੋਨੀਅਮ ਹੈ, ਫੈਂਸਿੰਗ ਹੈ, ਇਹ ਚੀਜ਼ਾਂ ਨਹੀਂ ਸਿੱਖ ਪਾਉਂਦੇ। ਮਤਲਬ ਹਰ ਜਗ੍ਹਾ ਇਹ ਚੀਜ਼ਾਂ ਨਹੀਂ ਹੈਗੀਆਂ।
ਪਰ ਸਾਡੇ ਸਕੂਲ ਵਿੱਚ ਇਹ ਹਰ ਚੀਜ਼ ਫ੍ਰੀ ਇਹਨਾਂ ਨੂੰ ਸਿੱਖਣ ਨੂੰ ਮਿਲ ਰਹੀ ਹੈ ਅਤੇ ਬੱਚੇ ਸਿੱਖਦੇ ਪਏ ਆ। ਅਤੇ ਬਾਕੀ ਵੀ ਕੋਈ ਜੇ ਕੋਈ ਆਉਣਾ ਚਾਹੁੰਦਾ ਤਾਂ ਜ਼ਰੂਰ ਅਸੀਂ ਉਹਨਾਂ ਨੂੰ ਐਡਮਿਸ਼ਨ ਦੇਵਾਂਗੇ ਕਿ ਇੱਥੇ ਆ ਕੇ ਅਤੇ ਤੁਸੀਂ ਇਹ ਚੀਜ਼ਾਂ ਸਿੱਖੋ ਅਤੇ ਨਾਲੇ ਪੜ੍ਹਾਈ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਤੁਸੀਂ ਸਕੂਲ ਦੇ ਪ੍ਰਿੰਸੀਪਲ। ਤੁਸੀਂ ਦੇਖਿਆ, ਉਹਨਾਂ ਕਿਹਾ ਵੀ ਜਿੱਥੇ ਸਾਡੀ ਧੀਆਂ ਨੇ ਸਾਡਾ ਮਾਣ ਵਧਾਇਆ ਵਾ, ਉੱਥੇ ਸਾਡੇ ਆਪਣੇ ਪੰਜਾਬ ਦਾ, ਅੰਮ੍ਰਿਤਸਰ ਸਾਹਿਬ ਦਾ ਤੇ ਮਾਂ-ਬਾਪ ਦਾ ਵੀ ਮਾਣ ਬਹੁਤ ਵਧਾਇਆ ਵਾ। ਇਸ ਕਰਕੇ ਹਰ ਇੱਕ ਧੀਆਂ ਨੂੰ ਚਾਹੀਦਾ ਵਾ ਗੱਤਕਾ ਜਿਹੜੀ ਮਾਰਸ਼ਲ ਆਰਟ ਗੇਮ ਹੈ, ਉਸ ਵਿੱਚ ਭਾਗ ਲੈਣਾ ਚਾਹੀਦਾ ਵਾ, ਤਾਂ ਜੋ ਕਿ ਆਪ ਤਮਨ ਜਿਹੜੀ ਆ ਨਿਰਮਲ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।